ਬਾਣੀ ਗੁਰੂ ਗੁਰੂ ਹੈ ਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਪਿਆਰੇ ਬੱਚਿਓ, ਬੜੀਆਂ ਸੋਹਣੀਆਂ ਗੱਲਾਂ ਬਾਤਾਂ ਵੀਰ ਜੀ ਹੋਣੀ ਤੁਹਾਡੇ ਨਾਲ ਕਰ ਰਹੇ ਸੀਗੇ। ਇੱਕ ਗੱਲ ਬਹੁਤ ਸੋਹਣੀ ਵੀਰ ਜੀ ਨੇ ਤੁਹਾਨੂੰ ਨੋਟ ਵੀ ਕਰਵਾਈ ਹੈ ਕਿ ਜਿਹੜੇ ਆਪਣੇ ਨਾਮ ਨੇ ਨਾ, ਸਿੰਘ ਤੇ ਕੌਰ। ਸਿੰਘ ਦਾ ਅਰਥ ਹੁੰਦਾ ਹੈ ਸ਼ੇਰ। ਸਿੰਘ ਦਾ ਅਰਥ ਕੀ ਹੈ? ਸ਼ੇਰ। ਕੌਰ ਦਾ ਅਰਥ ਹੁੰਦਾ ਹੈ ਰਾਜਕੁਮਾਰੀ। ਕੌਰ ਦਾ ਅਰਥ ਕੀ ਹੈ? ਰਾਜਕੁਮਾਰੀ। ਹਮੇਸ਼ਾ ਆਪਾਂ, ਜਿੱਦਾਂ ਵੀਰ ਜੀ ਨੇ ਦੱਸਿਆ ਵੀ ਗੁਰਪ੍ਰੀਤ ਸਿੰਘ ਹੈ ਨਾ, ਜੇ ਉਹਦਾ ਨਾਮ ਦੇ ਨਾਲ ਸਿੰਘ ਲੱਗਦਾ ਤਾਂ ਆਪਾਂ ਉਹਦਾ ਨਾਮ ਗੁਰਪ੍ਰੀਤ ਸਿੰਘ ਕਹਿਣਾ। ਵੀਰ ਜੀ, ਭੈਣ ਜੀ, ਹਨਾ, ਇਹ ਲਫ਼ਜ਼ ਆਪਾਂ ਵਰਤਨੇ ਨੇ। ਨਾਲ ਉਹਨਾਂ ਨੇ ਆਖਿਆ ਵੀ ਕੇਸਾਂ ਦੀ ਸੇਵਾ ਸੰਭਾਲ ਕਰਨੀ ਹੈ ਆਪਾਂ ਨਾ, ਕੇਸ ਢੱਕ ਕੇ ਰੱਖਣੇ ਨੇ। ਭਾਈ ਨੰਦ ਲਾਲ ਸਾਹਿਬ ਬੜੇ ਕਮਾਲ ਦੇ ਵਿਦਵਾਨ ਹੋਏ ਨੇ, ਉਹਨਾਂ ਨੇ ਲਿਖਿਆ, ਕਹਿੰਦੇ, ਕੰਘਾ ਦੋਨੋਂ ਵਕਤ ਕਰ, ਪਾਗ ਚੁਨੇ ਕਰ ਬਾਂਧਈ, ਦਾਤਨ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਭਾਈ ਨੰਦ ਲਾਲ ਸਾਹਿਬ ਕਹਿੰਦੇ, ਕੰਘਾ ਦੋਨੋਂ ਵਕਤ ਕਰ, ਜਿਹੜਾ ਗੁਰੂ ਦਾ ਸਿੱਖ ਹੈ ਨਾ, ਦੋਨੋਂ ਵਕਤ ਸਵੇਰੇ ਸ਼ਾਮ ਕੰਘਾ ਕਰਦਾ ਹੈ। ਪਾਗ ਚੁਨੇ ਕਰ ਬੰਧਈ, ਪੱਗ ਚੁਣ ਕੇ ਬੰਨ੍ਹਦਾ ਹੈ, ਦਾਤਨ ਨੀਤ ਕਰੇ। ਦਾਤਨ ਭਾਵ ਅੱਜ ਕੱਲ੍ਹ ਆਪਾਂ ਬਰਸ਼ ਵੀ ਕਹਿ ਸਕਦੇ ਹਾਂ ਨਾ, ਪੁਰਾਤਨ ਸਮੇਂ 'ਚ ਸਾਡੇ ਬਜ਼ੁਰਗ ਦਾਤਨ ਕਰਦੇ ਹੁੰਦੇ ਸੀ। ਦਾਤਨ ਨੀਤ ਕਰੇ ਨਾ ਦੁੱਖ ਪਾਵੈ ਲਾਲ ਜੀ। ਕਹਿੰਦੇ ਉਹ ਮਨੁੱਖ ਕਦੀ ਦੁਖੀ ਨਹੀਂ ਹੁੰਦਾ ਜਿਹੜਾ ਗੁਰੂ ਦੀ ਮਰਿਆਦਾ ਦੇ ਅਨੁਸਾਰ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਜ਼ਿੰਦਗੀ ਜਿਉਂਦਾ ਹੈ। ਹੁਣ ਆਪੋ ਆਪਣੇ ਤੁਸੀਂ ਕਾਪੀ ਪੈਨ ਰੈਡੀ ਕਰੋ, ਮੈਂ ਕੁਝ ਬੇਸਿਕ ਨੌਲੇਜ ਹੈ ਜਿਹੜੀ, ਬੇਟਾ ਲਿਖਣਾ ਬਹੁਤ ਜ਼ਰੂਰੀ।